ਅੱਜ ਅਸੀਂ ਦੇਖਣ ਆਏ ਸੀਗੇ ਕਿ ਖੇਡ ਸਟੇਡੀਅਮ ਜਿਹੜਾ ਢੜ ਵਿੱਚ ਬਣ ਰਿਹਾ ਹੈਗਾ ਇਹਦੇ ਲਗਭਗ 8 ਕਰੋੜ ਰੁਪਏ ਤੋਂ ਉੱਪਰ ਦੀ ਅਨੁਮਾਨਿਤ ਰਾਸ਼ੀ ਜਿਹੜੀ ਆ ਉਹ ਖਰਚ ਹੋਣਾ ਹੋਣੀ ਆ ਔਰ ਇਹਦੇ ਅੰਦਰ 11 ਖੇਡਾਂ ਜਿਹੜੀਆਂ ਨੇਗੀਆਂ ਬੈਡਮਿੰਟਨ ਵਾਲ ਹੋਰ ਬਹੁਤ ਸਾਰੀਆਂ ਖੇਡਾਂ ਜਿਹੜੀਆਂ ਨੇਗੀਆਂ ਸਾਰੀਆਂ ਕਿੱਡੇ ਜਗ੍ਹਾ ਕਰਨਗੀਆਂ ਸੋ ਕਿਉਂਕਿ ਸਾਹਮਣੇ ਨਾਲ ਹੀ ਕਬੱਡੀ ਦਾ ਗਰਾਊਂਡ ਆਗਾ ਇਹਦੇ ਨਾਲ ਹੀ ਇਹ ਇੰਡੋਰ ਸਟੇਡੀਅਮ ਆਗਾ ਸੋ ਬਿਲਕੁਲ ਢੜਬਾ ਜਿਹੜਾ ਕਿ ਕਬੱਡੀ ਦੀ ਖੇਡ ਬਜੋ ਜਾਣਿਆ ਜਾਂਦਾ ਸੀ ਕਿ ਕਬੱਡੀ ਸਭ ਤੋਂ ਵੱਧ ਦਿਰ ਵਿੱਚ ਖੇਡੀ ਜਾਂਦੀ ਆ ਆਉਣ ਵਾਲੇ ਸਮੇਂ ਵਿੱਚ 11 ਗੇਮਾਂ ਜਿਹੜੀਆਂ ਨੇ ਹੋਰ ਖੇਡੀਆਂ ਜਾਣਗੀਆਂ ਮੈਂ ਬڑے ਦਾਅਵੇ ਨਾ ਕਹਿਣਾਗਾ ਜਿਸ ਆਪਾਂ ਸਟੇਡੀਅਮ ਦੇ ਅੰਦਰ ਖੜੇ ਆ ਨਿਰਮਾਣ ਅਧੀਨ ਆਗਾ ਆਉਣ ਵਾਲੇ ਸਮੇਂ 'ਚ ਇੱਥੋਂ ਨੈਸ਼ਨਲ ਲੈਵਲ ਦੇ ਇੰਟਰਨੈਸ਼ਨਲ ਲੈਵਲ ਦੇ ਪਲੇਅਰ ਜਿਹੜਾ ਪੈਦਾ ਹੋਣਗੇ ਸਾਡੇ ਆਪਣੇ ਸਾਥੀ ਨੇਗੇ ਜਿਹੜੇ ਪੰਜਾਬ ਪੁਲਿਸ ਦੇ ਅੰਦਰ ਸੇਵਾਵਾਂ ਨਿਭਾ ਚੁੱਕੇ ਨੇ ਜਾਂ ਨਿਭਾ ਰਹੇ ਨੇ ਉਹ ਸਾਰੇ ਆਪ ਖੁਦ ਪੂਰੀ ਦੀ ਪੂਰੀ ਟੀਮ ਜਿਹੜੀ ਆ ਬੜੀ ਇਮਾਨਦਾਰੀ ਦੇ ਨਾਲ ਬੜੀ ਪਾਰਦਰਸ਼ਤਾ ਦੇ ਨਾਲ ਕੰਮ ਕਰ ਰਹੀ ਆ ਸੋ ਮੈਂ ਸਾਰੀ ਟੀਮ ਦਾ ਧੰਨਵਾਦ ਕਰਨਾ ਚਾਹਨਾਗਾ ਕਿ ਖੁਦ ਇਹ ਹਮੇਸ਼ਾ ਹੀ ਤਿਆਰ ਰੱਖਦੇ ਨੇਗੇ ਇਹ ਵੱਡੀ ਬਿਲਡਿੰਗ ਜਿਹੜੀ ਜਦ ਬਣੋਗੀ ਬਣ ਕੇ ਤਿਆਰ ਹੋਗੀ ਅਗਲੇ 3 ਜਾਂ 4 ਮਹੀਨਿਆਂ ਚ ਅਸੀਂ ਲੋਕਾਂ ਨੂੰ ਸਮਰਪਿਤ ਕਰਾਂਗੇ ਔਰ ਉਸ ਤੋਂ ਬਾਅਦ ਕਿੰਨੇ ਖੇਡਾਂ ਇੱਥੇ ਸਟਾਰਟ ਹੋਣਗੇ ਕਿੰਨੇ ਕਰੋੜ ਦੀ ਬਿਲਡਿੰਗ ਸੀ ਤੇ ਕਿਸ ਤਰ੍ਹਾਂ ਦਾ ਮਟੀਰੀਅਲ ਵਗੈਰਾ ਜਿਹੜਾ 8 ਕਰੋੜ ਰੁਪਏ ਤੋਂ ਉੱਪਰ ਜਿਹੜੀ ਆ ਉਸ ਤੇ ਲੱਗ ਰਹੇ ਨੇ ਕਿ ਹੋਰ ਵੀ ਹਜੇ ਤਾਂ ਕਾਫੀ ਸਾਰੇ ਹੋਰ ਪੈਸੇ ਲੱਗਣਗੇ ਉਸ ਸਮੇਂ ਸਮੇਂ ਸਿਰ ਅਸੀਂ ਦਿੰਦੇ ਰਹਿਣੇ ਹੈਗੇ ਇਹਨੂੰ ਅਸੀਂ ਮੈਸਾਂਵਿੰਦਾ ਜਿਸ ਤਰ੍ਹਾਂ ਸੰਗਰੂਰ ਸਿਟੀ ਦੇ ਅੰਦਰ ਜਿਹੜਾ ਉਸ ਸਮੇਂ ਸੁੰਦਰ ਬਣਾਉਣ ਦਾ ਯਤਨ ਅਸੀਂ ਕਰਾਂਗੇ ਕੁਆਲਿਟੀ ਵਿੱਚ ਗਾਹੇ ਗਾਹੇ ਚੈੱਕ ਕਰਦੇ ਰਹਿੰਦੇ ਬਿਲਕੁਲ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਗਾਹੇ-ਗਾਹੇ ਜਿਹੜਾ ਚੈੱਕ ਕੀਤਾ ਜਾਵੇ ਤਾਂ ਕਿ ਮਟੀਰੀਅਲ ਜਿਹੜਾ ਇਹਦੇ ਅੰਦਰ ਉਹ ਸਹੀ ਸਹੀ ਪਵੇ ਜਦੋਂ ਮਟੀਰੀਅਲ ਅੱਛਾ ਪਊਗਾ ਤਾਂ ਮੈਂ ਸਮਝਦਾ ਬਿਲਡਿੰਗ ਵੀ ਅੱਛੀ ਬਣੂਗੀ ਜਦੋਂ ਬਿਲਡਿੰਗ ਅੱਛੀ ਬਣੂਗੀ ਤਾਂ ਉਸ ਬਿਲਡਿੰਗ ਦੇ ਅੰਦਰ ਅੱਛੇ ਖਿਡਾਰੀ ਵੀ ਪੈਦਾ ਹੋਣਗੇ ਵੱਡੇ ਸ਼ਹਿਰਾਂ ਦੇ ਵਿੱਚ ਸਰ ਦੇਖਿਆ ਜਾਂਦਾ ਸੀ ਜਿੱਦਾਂ ਬੈਠ ਕੇ ਪਬਲਿਕ ਦੇ ਲਈ ਸਟੈਪ ਵਗੈਰਾ ਬਣੇ ਨੇ ਪਰੋਂਪਰ ਉਸੇ ਤਰੀਕੇ ਨਕਸ਼ੇ ਦੇ ਆਧਾਰ ਤੇ ਬਿਲਕੁਲ ਜਿੱਦਾਂ ਵੱਡੇ ਵੱਡੇ ਸ਼ਹਿਰਾਂ ਚ ਖੇਡ ਸਟੇੜੀਆਂ ਬਣੇ ਹੁੰਦੇ ਸੀ ਉਸੇ ਤਰ੍ਹਾਂ ਦਾ ਨਕਸ਼ਾ ਇਹਦਾ ਤਿਆਰ ਕੀਤਾ ਗਿਆ ਸੋ ਇਹਦੇ ਨਾਲ ਸਕੈਟਿੰਗ ਵਗੈਰਾ ਜਿਹੜੀ ਬੱਚੇ ਸੰਰੂਪ ਡੜਬੇ ਦੇ ਕਾਫੀ ਸਾਰੇ ਬੱਚੇ ਸੰਰੂਪ ਖੇਡਣ ਜਾਂਦੇ ਸੀ ਉਹਨਾਂ ਨੂੰ ਵੀ ਇੱਥੇ ਹੀ ਮਾਹੌਲ ਮਿਲੇਗਾ ਪਿੰਡੂ ਹਲਕਾ ਜਾਣਾ ਜਾਂਦਾ ਸੀਗਾ ਹਲਕਾ ਡੜਬਾ ਤੋਂ ਮੈਸਾਂ ਵਿੱਚ ਹੁਣ ਸ਼ਹਿਰੀ ਇੱਕ ਦਿੱਖ ਜਿਹੜੀ ਆ ਉਹਨੂੰ ਪ੍ਰਦਾਨ ਹੋ ਰਹੀ ਆ ਹੁਣ ਡੜਬਾ ਪਿੰਡ ਨਹੀਂ ਰਿਹਾ ਹੁਣ ਸ਼ਹਿਰ ਦਾ ਰੂਪ ਤਾਰਨ ਕਰ ਗਿਆ ਜਿੱਥੇ ਇੰਡੋਰ ਸਟੇਡੀਅਮ ਵੀ ਆ ਜਿੱਥੇ ਐਸ ਡੀ ਐਮ ਦੀ ਬਿਲਡਿੰਗ ਵੀ ਆ ਆਉਣ ਵਾਲੇ ਸਮੇਂ ਚ ਹੋਰ ਬਿਲਡਿੰਗਾਂ ਵੀ ਆ ਰਹੀਆਂ ਨੇਗੀਆਂ ਸੋ ਆਉਣ ਵਾਲੇ ਸਮੇਂ ਚ ਹੋਰ ਵੀ ਵੱਡਾ ਵਿਕਾਸ ਜਿਹੜਾ ਉਹ ਦੇੜ ਮਹੀਨਾ ਹੋਣ ਜਾ ਰਿਹਾ ਹੈਗਾ ਬੱਚੇ ਜਿਹੜੇ ਇੱਥੇ ਖੇਡਣ ਆਏ ਕਰਨਗੇ ਉਹਨਾਂ ਦੇ ਲਈ ਕੋਈ ਵਿਸ਼ੇਸ਼ ਪ੍ਰਬੰਧ ਜਿਹੜੇ ਕੀਤੇ ਜਾਣਗੇ ਜੀ ਉਹਨਾਂ ਦੇ ਖਾਣ ਪੀਣ ਦਾ ਪ੍ਰਬੰਧ ਉਹਨਾਂ ਦੇ ਬਿਲਕੁਲ ਜਦੋਂ ਸਟੇਡੀਅਮ ਬਣ ਗਿਆ ਉਸ ਤੋਂ ਬਾਅਦ ਦੋ ਹਜੇ ਕੋਚ ਅਸੀਂ ਇੱਥੇ ਅਪਾਇੰਟ ਕਰਤੇ ਹੋਰ ਵੀ ਕੋਚ ਅਪਾਇੰਟ ਅਪਾਇੰਟ ਕਰਾਂਗੇ ਖਾਣ ਪੀਣ ਦਾ ਵੀ ਪੂਰਾ ਪਰਵੰਦ ਕਰਾਂਗੇ ਥੈਂਕ ਯੂ ਸਰ ਨੈਸ਼ਨਲ ਸਟਾਈਲ ਕਬੱਡੀ ਦੇ ਅੰਦਰ ਸਾਡੇ ਢੜਵੇ ਦੇ ਦੋ ਬੱਚੇ ਅੱਜ ਖੇਡ ਕੇ ਆਏ ਨੇ ਔਰ ਨੈਸ਼ਨਲ ਲੈਵਲ ਤੇ ਖੇਡ ਕੇ ਆਏ ਨੇ ਕਿ ਔਰ ਜਿੱਤ ਪ੍ਰਾਪਤ ਕੀਤੀ ਔਰ ਉਹ ਦੋਨਾਂ ਬੱਚਿਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾ ਇਤੋਂ پتہ ਲੱਗਦਾ ਕਿ ਸਾਡੇ ਬੱਚੇ ਜਿਹੜੇ ਨੇ ਕੀ ਉਹ ਕਿਸ ਤਰ੍ਹਾਂ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੇ ਖੇਡ ਰਹੇ ਨੇ ਸੋ ਆਉਣ ਵਾਲੇ ਸਮੇਂ ਚ ਹੋਰ ਵੀ ਬੱਚੇ ਜਿਹੜੇ ਨੇ ਕੀ ਉਹ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੇ ਢੜਵੇ ਦਾ ਨਾਮ ਚਮਕਾਉਣਗੇ